ਮੈਨੂੰ ਤਾਂ ਪਤਾ ਹੀ ਨਹੀਂ ਸੀ ਕੁਝ, ਮੈਨੂੰ ਤਾਂ ਚਾਅ ਹੀ ਚੜਿਆ ਹੋਇਆ ਸੀਗਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਸੋਚੇ ਹੋਏ ਸੀ, ਮੇਰੀ ਕੋਈ ਲਿਸਟ ਬਣੀ ਹੋਈ ਹੈ ਕਿ ਜ਼ਿੰਦਗੀ 'ਚ ਕਿਹੜੇ ਕਿਹੜੇ ਕਰੈਕਟਰ ਕਰਨੇ ਨੇ ਨਾ। ਉਹਦੇ 'ਚ ਨੈਗੇਟਿਵ, ਪੋਜ਼ਿਟਿਵ ਸਾਰੇ ਸੀਗੇ, ਆ ਵੀ ਉਹਨਾਂ 'ਚੋਂ ਇੱਕ ਸੀਗਾ। ਮੈਂ ਯਾਰ ਹੁਣ ਮੌਕਾ ਮਿਲਿਆ, ਇਕੱਲਾ ਰਹਿ ਗਿਆ ਸੀਗਾ। ਸੋ ਬਾਈ ਨੇ ਦੱਸਿਆ ਕਿ ਜਦੋਂ ਪਹਿਲੇ ਦਿਨ ਸੂਟ ਪਾਇਆ ਤਾਂ ਪਹਿਲੀ ਫੋਟੋ ਮੈਂ ਆਪਣੀ ਮੰਮੀ ਨੂੰ ਭੇਜੀ, ਕਹਿੰਦੀ ਤੂੰ ਤਾਂ ਮਾਸੀ ਵਰਗਾ ਲੱਗਦਾ। ਸੋ ਹਨਾ, ਸੋ ਮੇਰੀਆਂ ਚਾਰ ਮਾਸੀਆਂ ਨੇ ਹਨਾ, ਬਹੁਤ ਖੁਸ਼ ਹੋਈਆਂ, ਉਹ ਕਹਿੰਦੀਆਂ ਤੂੰ ਸਾਡੀ ਭੈਣ ਹੀ ਲੱਗਦਾ।
ਔਰ ਇਹਨਾਂ ਦੇ ਮਾਸੜ ਨੇ ਉਦੋਂ ਦੀ ਡੀਪੀ ਲਾਈ ਹੈ ਇਹਦੀ।
ਸੋ ਮਾਸੜ ਤਾਂ ਹਜੇ ਵੀ ਪੁੱਛੀ ਜਾਂਦਾ ਇਹ ਕਦੋਂ ਤਿਆਰ ਹੋਣਾ ਦੁਬਾਰਾ। ਸੋ ਬਹੁਤ ਔਖਾ ਸੀਗਾ, ਮਜ਼ਾ ਵੀ ਬਹੁਤ ਆਇਆ। ਇਹ ਤਾਂ ਚਲੋ ਹਜੇ ਟ੍ਰੇਲਰ ਆਇਆ ਨਾ, ਜਦੋਂ ਫਿਲਮ ਤੁਸੀਂ ਦੇਖੋਗੇ ਨਾ, ਫਿਲਮ ਵਾਕਈ ਬਹੁਤ ਜ਼ਿਆਦਾ ਐਂਟਰਟੇਨਿੰਗ ਹੈ। ਜਦੋਂ ਫਿਲਮ 'ਚ ਅਸਲੀ ਮਜ਼ਾ ਤਾਂ ਉਦੋਂ ਆਉਂਦਾ ਜਦੋਂ ਆਪਾਂ ਫਿਲਮ ਦੇਖਦੇ ਆ ਨਾ, ਕਰੈਕਟਰ ਕਰਨ ਦਾ ਵੀ, ਕਿਉਂਕਿ 2-3 ਦਿਨ ਤਾਂ ਲੱਗਦੇ ਆ ਨਾ, ਤੁਸੀਂ ਬਿਲਕੁਲ ਹੀ ਇੱਕ ਆਊਟ ਆਫ ਬਾਕਸ ਜਾ ਕੇ ਚਲੇ ਜਾਂਦੇ ਹੋ। ਪਰ ਸੱਚੀ ਬਹੁਤ ਮਜ਼ਾ ਆਇਆ। ਆ ਬ੍ਰਾਂਡ ਬਰੂੰਡ ਤਾਂ ਮੈਨੂੰ ਤਾਂ ਐਂ ਸੀ ਜਿਹੜਾ ਮਰਜ਼ੀ ਹੈ, ਚਾਹੇ 19 ਸੈਕਟਰ ਚੋਂ ਲਿਆ ਚਾਹੇ 22 ਚੋਂ ਲਿਆ, ਸਾਨੂੰ ਨਹੀਂ ਸੀ ਪਤਾ ਲੱਗਦਾ ਬਾਹਲਾ, ਪਰ ਮਜ਼ਾ ਆ ਰਿਹਾ ਸੀਗਾ ਬਹੁਤ।
ਹਾਂ। ਭਲਾ।